ਇਹ ਤਾਂ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜੋ ਤੁਸੀਂ ਸਾਡੇ ਤੋਂ ਸਵਾਲ ਜਿਹੜਾ ਬੜਾ ਵਧੀਆ ਪੁੱਛਿਆ। ਜਿਹੜਾ ਲੋਕਾਂ ਦਾ ਜਿਹੜਾ ਤੁਸੀਂ ਪੁੱਛਿਆ ਜਿਹੜਾ ਸਵਾਲ ਆ, ਉਹ ਤਾਂ 21 ਤਰੀਕ ਤੋਂ ਬਾਅਦ ਹੀ, 21 ਤਰੀਕ ਵਾਲੇ ਦਿਨ ਜਿਹੜੇ ਲੋਕ ਦੱਸਣਗੇ, ਉਹ ਫੈਸਲਾ ਕਰਨਗੇ ਕਿ ਕੌਣ ਇਸ ਦੇ ਕਾਬਲ ਹੈ, ਇਸ ਏਰੀਆ ਦੇ ਕਾਬਲ ਹੈ, ਜਿਹੜਾ ਇਸ ਏਰੀਆ ਦੀ ਸੇਵਾ ਕਰ ਸਕਦਾ ਹੈ, ਉਹ 21 ਤਰੀਕ ਨੂੰ ਹੀ ਲੋਕ ਦੱਸਣਗੇ।
ਜਿੱਦਾਂ ਕਿ ਬਜ਼ੁਰਗ ਵੀ ਨਾਲ ਤੁਰਦੇ ਆ, ਯੰਗ ਯੂਥ ਵੀ ਤੁਹਾਡੇ ਨਾਲ ਤੁਰਦਾ ਨਜ਼ਰ ਆ ਰਿਹਾ, ਬਜ਼ੁਰਗ ਵੀ, ਮਤਲਬ ਕਿ ਲੇਡੀਜ਼ ਵੀ ਜਿਹੜੀ ਨਜ਼ਰ ਆ ਰਹੀਆਂ, ਕਾਫੀ ਤੁਹਾਨੂੰ ਪਿਆਰ ਮਿਲਦਾ ਨਜ਼ਰ ਆ ਰਿਹਾ ਵਾ। ਤੁਸੀਂ ਜਾਂਦੇ ਹੋ, ਹਾਲੇ ਗਲੀ ਦੇ ਵਿੱਚ ਐਂਟਰ ਹੁੰਦੇ ਤੇ ਲੋਕੀ ਪਹਿਲਾਂ ਹੀ ਦਰਵਾਜ਼ਾ ਖੋਲ੍ਹ ਕੇ ਫੁੱਲਾਂ ਦੇ ਨਾਲ ਤੁਹਾਡਾ ਸਵਾਗਤ ਕਰਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਬਜ਼ੁਰਗਾਂ ਵੱਲੋਂ ਦਿੱਤੀ ਹੋਈ ਜਿਹੜੀ ਸੇਧ ਹੈ ਔਰ ਉਹਨਾਂ ਦਾ ਜਿਹੜਾ ਅਥਾਹ ਜਿਹੜਾ ਪਿਆਰ ਜਿਹੜਾ ਉਹਨਾਂ ਨੇ ਕਮਾਇਆ ਹੋਇਆ ਇਸ ਵਾਰਡ ਦੇ ਵਿੱਚ, ਕਿਉਂਕਿ ਮੈਂ ਹੀ ਨਹੀਂ, ਮੇਰੇ ਪਿਤਾ ਜੀ, ਮੇਰੇ ਚਾਚਾ ਜੀ, ਮੇਰੇ ਦਾਦਾ ਜੀ, ਜਿਹੜੇ ਹਮੇਸ਼ਾ ਹੀ ਕਈ ਸਾਲਾਂ ਤੋਂ ਇਸ ਵਾਰਡ ਦੀ ਜਿਹੜੀ ਸੇਵਾ ਕਰਦੇ ਰਹੇ ਨੇ, ਨਿਸਵਾਰਥ ਹੋ ਕੇ, ਨਿਸ਼ਕਾਮ ਹੋ ਕੇ ਉਹਨਾਂ ਨੇ ਇਸ ਵਾਰਡ ਦੀ ਸੇਵਾ ਕੀਤੀ ਹੈ ਬਿਨਾਂ ਕਿਸੇ ਲਾਲਚ ਤੋਂ। ਤਾਂ ਮੈਂ ਸਮਝਦਾ ਕਿ ਲੋਕਾਂ ਦਾ ਜਿਹੜਾ ਪਿਆਰ ਹੈ, ਇਹ ਉਹਨਾਂ ਦੀ ਦਿੱਤੀ ਹੋਈ ਦੇਣ ਹੈ, ਉਸ ਪਰਮਪਿਤਾ ਪਰਮਾਤਮਾ, ਉਸ ਅਕਾਲ ਪੁਰਖ ਦੀ ਜਿਹੜੀ ਉਹ ਦੇਣ ਹੈ।
ਜੀ, ਤੇ ਆਪ ਜਿਹੜਾ ਕਿ 21 ਤਰੀਕ ਨੂੰ ਇਲੈਕਸ਼ਨ ਹੋਣੇ ਆ, ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਵਾਰਡ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਤੁਸੀਂ ਆਪਣਾ ਜਿਹੜਾ ਹਮੇਸ਼ਾ ਹੀ ਜਿਹੜਾ ਸਾਨੂੰ ਪਿਆਰ ਦਿੱਤਾ ਹੈ ਔਰ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਕਿਉਂਕਿ 2022 ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ। ਜਦੋਂ ਵਿਧਾਨ ਸਭਾ ਦੇ ਵਿੱਚ Punjab ਸਰਕਾਰ ਦੇ ਵਿੱਚ ਸਾਡੀ ਸਰਕਾਰ ਬਣੀ, ਤਾਂ ਉਸ ਤੋਂ ਬਾਅਦ ਹੀ ਨਾਲ ਦੇ ਨਾਲ ਹੀ ਜਿਹੜੇ ਵਾਰਡ ਵਿੱਚ ਅਸੀਂ ਜਿਹੜੇ ਆਪਣੇ ਕੰਮ ਕਰਨੇ ਐਜ਼ ਏ ਵਰਕਰ ਜਿਹੜੇ ਸ਼ੁਰੂ ਕੀਤੇ ਆ, ਕਿਸੇ ਨੂੰ ਚਾਹੇ ਸੀਵਰੇਜ ਸੰਬੰਧੀ ਸਮੱਸਿਆ ਜਾਂ ਚਾਹੇ ਉਹ ਕੋਈ ਲਾਈਟ ਦੀ ਹੈ, ਚਾਹੇ ਉਹ ਬਿਮਾਰੀਆਂ ਦੀ ਰਾਹਤ ਦਿਵਾਉਣ ਲਈ ਜਿਹੜੀ ਅਸੀਂ ਫੋਗਿੰਗ ਮਸ਼ੀਨਾਂ ਜਿਹੜੀਆਂ ਚਲਾਈਆਂ ਨੇ।
ਜੀ।
ਮੇਰੀ ਫੇਸਬੁੱਕ ਵਿੱਚ ਰੋਮੀ ਵਧਵਾ ਦੇ ਨਾਂ ਤੇ ਮੇਰੀ ਆਈਡੀ ਹੈ। ਤੁਸੀਂ ਪਿਛਲੇ ਕਈ ਸਾਲਾਂ ਤੋਂ ਕਰੋਨਾ ਕਾਲ ਦੇ ਵਿੱਚ ਵੀ ਅਸੀਂ ਜਿਹੜੀ ਲੋਕਾਂ ਦੀ ਬੜੀ ਸੇਵਾ ਕੀਤੀ ਹੈ ਔਰ ਮੈਂ ਸਮਝਦਾ ਅਸੀਂ ਬਿਨਾਂ ਰੁਕੇ ਜਿਹੜਾ ਇਹ ਕੰਮ ਕੀਤੇ ਨੇ, ਲੋਕੀ ਬਹੁਤ ਸਾਰਾ ਸਾਨੂੰ ਪਿਆਰ 21 ਤਰੀਕ ਨੂੰ ਦੇਣਗੇ।
ਠੀਕ ਹੈ ਜੀ।